ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ milk badam. ਬਿਲਕੁਲ ਬਾਜ਼ਾਰ ਵਰਗਾ milk badam ਬਣਾ ਕੇ ਆਪਾਂ ਤਿਆਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ ਤਾਂ ਜੋ ਰੈਸਪੀ ਸਮਝ ਆ ਸਕੇ। ਚਲੋ ਜੀ, ਹੁਣ ਆਪਾਂ ਰੈਸਪੀ ਨੂੰ ਸਟਾਰਟ ਕਰਦੇ ਹਾਂ। ਲਓ ਜੀ, milk badam ਬਣਾਉਣ ਲਈ ਆਪਾਂ 1 ਲੀਟਰ ਦੁੱਧ ਲੈ ਲਿਆ। ਇਹਨੂੰ ਆਪਾਂ ਉਬਾਲਾ ਦੇ ਲਾਂਗੇ ਤੇ ਜਿੰਨੇ ਚਿਰ 'ਚ ਇਹਨੂੰ ਉਬਾਲਾ ਆਉਂਦਾ, ਉਨੇ ਚਿਰ 'ਚ ਆਪਾਂ ਕਾਸਟਰਡ ਤਿਆਰ ਕਰ ਲਾਂਗੇ। ਲਓ ਜੀ, ਕਾਸਟਰਡ ਘੋਲਣ ਲਈ ਆਪਾਂ ਇਹ ਠੰਡਾ ਦੁੱਧ ਲਿਆ ਗਾ। ਥੋੜ੍ਹਾ ਜਿਹਾ ਠੰਡਾ ਦੁੱਧ ਲੈ ਕੇ ਉਹਦੇ ਵਿੱਚ ਆਪਾਂ 1 ਚਮਚ ਕਾਸਟਰਡ ਦਾ ਪਾਵਾਂਗੇ। ਇਹਦੇ ਲਈ ਦੁੱਧ ਆਪਾਂ ਠੰਡਾ ਲੈਣਾ ਗਾ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ। ਇਹਦੇ ਵਿੱਚ ਕਾਸਟਰਡ ਦੀਆਂ ਵੀ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ। ਲਓ ਜੀ, ਆਪਣੇ ਦੁੱਧ ਨੂੰ 4-5 ਮਿੰਟ ਹੋ ਗਏ ਇਸੇ ਤਰ੍ਹਾਂ ਹਿਲਾਉਂਦਿਆਂ ਨੂੰ। ਇਹਨੂੰ ਆਪਾਂ 100% ਚੋਂ 20% ਦੁੱਧ ਨੂੰ ਆਪਾਂ ਕਾੜ ਲੈਣਾ ਗਾ। ਕਾੜਨ ਤੋਂ ਬਾਅਦ ਇਹਦੇ ਵਿੱਚ ਆਪਾਂ ਹੁਣ ਜਿਹੜਾ ਆਪਾਂ ਕਾਸਟਰਡ ਘੋਲ ਲੈਣਾ, ਇਸ ਤਰ੍ਹਾਂ ਚਮਚੇ ਨਾਲ ਹਿਲਾ ਕੇ, ਕਿਉਂਕਿ ਜਿਹੜੇ ਕਾਸਟਰਡ ਹੈ ਨੀਚੇ ਬਹਿ ਜਾਂਦਾ ਗਾ, ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਵਾਂਗੇ ਤੇ ਇਸੇ ਤਰ੍ਹਾਂ ਹਿਲਾਉਂਦੇ ਰਵਾਂਗੇ। ਲਓ ਜੀ, ਇਸੇ ਤਰ੍ਹਾਂ ਆਪਾਂ ਇਹ ਥੋੜ੍ਹਾ ਥੋੜ੍ਹਾ ਪਾਈ ਜਾਵਾਂਗੇ ਤੇ ਦੁੱਧ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਦੁੱਧ ਨੂੰ ਆਪਾਂ ਹਿਲਾਈ ਜਾਣਾ, ਕਿਉਂਕਿ ਜੇ ਥੱਲੇ ਲੱਗ ਜੇ ਤਾਂ ਇਹਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਆਉਂਦਾ। ਇਹਨੂੰ ਆਪਾਂ ਇਸੇ ਤਰ੍ਹਾਂ ਸਾਰਾ ਕਾਸਟਰਡ ਪਾ ਲਾਂਗੇ। ਲਓ ਜੀ, ਇਹਨੂੰ ਕਾਸਟਰਡ ਨੂੰ ਆਪਾਂ 2 ਤੋਂ 3 ਮਿੰਟ ਲਈ ਪਕਾਵਾਂਗੇ ਹੁਣ। ਲਓ ਜੀ, ਇਹਨੂੰ ਆਪਾਂ 2-3 ਮਿੰਟ ਹੋ ਗਏ ਕਾਸਟਰਡ ਵਾਲੇ ਦੁੱਧ ਨੂੰ ਪਕਾਉਂਦੇ। ਹੁਣ ਆਪਾਂ ਇਹਦੇ 'ਚ ਖੰਡ ਪਾ ਲਾਂਗੇ। ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਨੀ ਕੁ ਆਪਾਂ ਇਹਦੇ 'ਚ ਖੰਡ ਪਾ ਲਾਂਗੇ। ਮੈਂ ਇਹਦੇ ਵਿੱਚ 3 ਚਮਚੇ ਪਾਉਂਗੀ। ਲਓ ਜੀ, ਇਹਨੂੰ ਆਪਾਂ ਹੁਣ 2-3 ਸਕਿੰਟਾਂ ਲਈ ਫੇਰ ਪਕਾ ਲਾਂਗੇ। ਲਓ ਜੀ, ਇਹਦੇ ਵਿੱਚ ਪਾ ਲਾਂਗੇ ਆਪਾਂ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਦਾ ਇਹਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ। ਲਓ ਜੀ, ਆਪਾਂ 15-16 ਗਿਰੀਆਂ ਬਦਾਮ ਦੀਆਂ ਸਾਰੀ ਰਾਤ ਭਿਉਂ ਕੇ ਰੱਖੀਆਂ ਇਹਨਾਂ ਨੂੰ ਆਪਾਂ। ਹੁਣ ਆਪਾਂ ਇਹਨਾਂ ਨੂੰ ਕੁੱਟ ਲਾਂਗੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਪਾਵਾਂਗੇ। ਦੁੱਧ ਪਾ ਕੇ ਇਹਨੂੰ ਆਪਾਂ ਹੁਣ ਕੁੱਟ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਾਂ ਬਦਾਮਾਂ ਦਾ ਪੇਸਟ ਬਣਾ ਲਿਆ। ਇਹਨਾਂ ਨੂੰ ਹੁਣ ਇਹਨੂੰ ਵਿੱਚ ਪਾ ਦਾਂਗੇ ਆਪਾਂ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਇਹ ਆਪਾਂ ਬਦਾਮ ਤੇ ਦਾਖਾਂ ਕੱਟੀਆਂ ਹੋਈਆਂ।
ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਕਾਜੂ ਪਾ ਦਿਆਂਗੇ। ਲਓ ਜੀ, ਇਹਨੂੰ ਆਪਾਂ ਹੁਣ 2 ਸਕਿੰਟਾਂ ਲਈ ਥੋੜ੍ਹਾ ਜਿਹਾ ਹੋਰ ਕਾੜ ਲਾਂਗੇ। ਇਹ ਆਪਣਾ milk badam ਬਸ ਇੰਨਾ ਕੁ ਸੰਘਣਾ ਹੋਣਾ ਚਾਹੀਦਾ, ਜ਼ਿਆਦਾ ਸੰਘਣਾ ਨਹੀਂ ਹੋਣਾ ਚਾਹੀਦਾ। ਲਓ ਜੀ, ਗੈਸ ਹੁਣ ਆਪਾਂ ਬੰਦ ਕਰ ਦਿਆਂਗੇ। ਹੁਣ ਆਪਾਂ ਇਹਨੂੰ ਅੱਧੇ ਘੰਟੇ ਲਈ ਪਹਿਲਾਂ ਬਾਹਰ ਠਾਰ ਲਾਂਗੇ, ਫਿਰ ਇਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ ਵਿੱਚ 2-3 ਘੰਟੇ ਲਈ ਰੱਖ ਲਾਂਗੇ। ਫਿਰ ਇਸ ਤੋਂ ਬਾਅਦ ਇਹਨੂੰ ਆਪਾਂ ਸਰਵ ਕਰ ਲਾਂਗੇ। ਲਓ ਜੀ, 2-3 ਘੰਟੇ ਹੋ ਗਏ, ਆਪਣੀ milk badam ਠੰਡਾ ਹੋ ਗਿਆ ਬਿਲਕੁਲ। ਹੁਣ ਆਪਾਂ ਸਰਵ ਕਰ ਲਾਂਗੇ। ਦੇਖੋ, ਬਹੁਤ ਵਧੀਆ ਬਣਿਆ ਆਪਣਾ milk badam ਇਹ। ਲਓ ਜੀ, ਗਾਰਨਿਸ਼ ਲਈ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਡਰਾਈ ਫਰੂਟ ਪਾ ਲਾਂਗੇ। ਥੋੜ੍ਹੀ ਜਿਹੀ ਆਪਾਂ ਇਹਦੇ ਉੱਪਰ ਚੈਰੀ ਪਾ ਲਾਂਗੇ। ਲਓ ਜੀ, ਆਪਣਾ milk badam ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।